ਪੰਜਾਬ ਦੇ ਇੱਕ ਪਿੰਡ ਦੇ ਵਿੱਚ ਸੱਤ ਭਰਾ ਰਹਿੰਦੇ ਸੀ। ਉਹ ਸੱਤੇ ਭਰਾ ਅਨਾਥ ਹੋ ਚੁੱਕੇ ਸੀ, ਉਹਨਾਂ ਦੇ ਮਾਂ-ਪਿਓ ਮਰ ਚੁੱਕੇ ਸੀ। ਸੱਤਵਾਂ ਭਰਾ ਕੁਦਰਤ ਦੀ ਕਰੋਪੀ ਦਾ ਮਾਰਿਆ ਹੋਇਆ ਸੀ। ਉਸ ਦਾ ਅੱਧਾ ਸਰੀਰ ਨਹੀਂ ਸੀ, ਪਰ ਉਹ ਦੂਜੇ ਸਾਰੇ ਲੋਕਾਂ ਨਾਲੋਂ ਬਹੁਤ ਹੀ ਸਿਆਣਾ, ਚਤੁਰ ਤੇ ਤੇਜ਼ ਸੀ। ਇੱਕ ਦਿਨ ਪਿੰਡ ਉੱਤੇ ਇੱਕ ਬਿਪਤਾ ਆ ਗਈ ਤੇ ਪਿੰਡ ਦੇ ਵਿੱਚੋਂ ਬੱਚੇ ਹੌਲੀ-ਹੌਲੀ ਗਾਇਬ ਹੋਣੇ ਸ਼ੁਰੂ ਹੋ ਗਏ। ਪਿੰਡ ਵਾਲਿਆਂ ਨੇ ਇਹਨਾਂ ਬੱਚਿਆਂ ਦੇ ਉੱਤੇ ਇਲਜ਼ਾਮ ਲਗਾ ਦਿੱਤਾ ਕਿ ਸ਼ਾਇਦ ਇਹਨਾਂ ਦੇ ਕਰਕੇ ਹੀ ਸਾਡੇ ਪਿੰਡ ਉੱਤੇ ਕਰੋਪੀ ਆਈ ਹੈ। ਛੋਟੇ ਭਰਾ ਨੇ ਇਹ ਸ਼ਰਤ ਕਬੂਲ ਕਰ ਲਈ ਵੀ ਉਹ ਹਰ ਹੀਲੇ ਇਸ ਮੁਸੀਬਤ ਦਾ ਹੱਲ ਲੱਭ ਕੇ ਰਹੇਗਾ। ਸੱਤੇ ਭਰਾ ਇਕੱਠੇ ਪਿੰਡ ਵਿੱਚੋਂ ਨਿਕਲ ਪਏ ਤੇ ਜੰਗਲ ਦੇ ਰਸਤੇ ਤੁਰ ਪਏ। ਜੰਗਲ ਦੇ ਵਿੱਚ ਇੱਕ ਭੂਤੀਆ ਘਰ ਸੀ। ਉਹਦੇ ਵਿੱਚ ਇੱਕ ਡੈਣ ਰਹਿੰਦੀ ਸੀ, ਜਿਹੜੀ ਆਮ ਤੌਰ ਤੇ ਦਿਨ ਵਿੱਚ ਬੁੱਢੀ ਬਣ ਕੇ ਰਹਿੰਦੀ ਸੀ। ਉਹ ਰਾਤ ਨੂੰ ਡਾਇਣ ਬਣ ਜਾਂਦੀ ਸੀ ਤੇ ਮਹੀਨੇ ਦੇ ਵਿੱਚ ਉਸ ਬੱਚੇ ਦਾ ਕਤਲ ਕਰਕੇ ਉਸ ਦੀ ਬਲੀ ਦੇਵੇ ਤੇ ਆਪਣੀ ਸ਼ੈਤਾਨੀ ਤਾਕਤ ਨੂੰ ਵਧਾ ਲਵੇ। ਪਿੰਡ ਵਾਲਿਆਂ ਦੇ ਇਲਜ਼ਾਮ ਕਰਕੇ ਛੋਟੇ ਭਰਾ ਨੇ ਇਸ ਮੁਸੀਬਤ ਦਾ ਹੱਲ ਕਰਨ ਦਾ ਫੈਸਲਾ ਕਰ ਲਿਆ ਤੇ ਆਪਣੇ ਭਰਾਵਾਂ ਨੂੰ ਨਾਲ ਲੈ ਕੇ ਜੰਗਲ ਵੱਲ ਨੂੰ ਤੁਰ ਪਿਆ। ਜਦੋਂ ਉਹ ਡਾਇਣ ਦੇ ਉਸ ਭੂਤੀਆ ਘਰ ਦੇ ਵਿੱਚ ਪਹੁੰਚੇ ਤਾਂ ਡਾਇਣ ਘਰ ਦੇ ਵਿੱਚ ਨਹੀਂ ਸੀ। ਉੱਥੇ ਸੁਆਦੀ ਪਕਵਾਨ ਬਣੇ ਹੋਏ ਸੀ। ਉਹਨਾਂ ਨੇ ਰੱਜ ਕੇ ਭੋਜਨ ਖਾਧਾ। ਭੋਜਨ ਖਾਣ ਤੋਂ ਬਾਅਦ ਉਹਨਾਂ ਨੂੰ ਨੀਂਦ ਆ ਗਈ ਤੇ ਸਾਰੇ ਜਣੇ ਸੌਂ ਗਏ। ਛੋਟੇ ਭਰਾ ਨੇ ਆਪਣੇ ਆਪ ਨੂੰ ਇੱਕ ਟੋਕਰੀ ਦੇ ਵਿੱਚ ਲੁਕੋ ਲਿਆ, ਜਿਹੜੀ ਟੋਕਰੀ ਦੀਵਾਰ ਦੇ ਨਾਲ ਟੰਗੀ ਹੋਈ ਸੀ। ਜਦੋਂ ਡਾਇਣ ਘਰ ਵਾਪਸ ਮੁੜੀ ਤਾਂ ਉਸ ਨੇ ਦੇਖਿਆ ਛੇ ਬੱਚੇ ਵੱਡੇ ਵੱਡੇ ਮੰਜਿਆਂ ਉੱਤੇ ਲੰਮੇ ਪਏ ਹੋਏ ਹਨ ਤੇ ਡੂੰਘੀ ਨੀਂਦ ਸੁੱਤੇ ਪਏ ਨੇ। ਉਸ ਨੇ ਸੋਚਿਆ, ਅੱਜ ਕਿਉਂ ਨਾ ਇੱਕ ਦੀ ਬਲੀ ਮੈਂ ਦੇ ਦੇਵਾਂ। ਉਹਨੇ ਆਪਣੀ ਕਟਾਰ ਕੱਢੀ ਤੇ ਉਸ ਨੂੰ ਤੇਜ਼ ਕਰਨ ਲੱਗ ਪਈ। ਕਟਾਰ ਨੂੰ ਤੇਜ਼ ਕਰਨ ਦੀ ਆਵਾਜ਼ ਸੁਣ ਕੇ ਛੋਟਾ ਇੱਕਦਮ ਜਾਗ ਪਿਆ। ਉਸ ਨੇ ਦੇਖਿਆ ਇੱਕ ਡਾਇਣ ਕਟਾਰ ਨੂੰ ਤੇਜ਼ ਕਰ ਰਹੀ ਹੈ ਤੇ ਉਹ ਉਸ ਦੇ ਭਰਾ ਦਾ ਕਤਲ ਕਰਨਾ ਚਾਹੁੰਦੀ ਹੈ। ਉਹ ਟੋਕਰੀ ਦੇ ਵਿੱਚੋਂ ਇੱਕਦਮ ਬੋਲਿਆ, "ਕਿਉਂ ਲਿਸ਼ਕਾਂਦੀ, ਕਿਉਂ ਚਮਕਾਂਦੀ, ਅੱਧਾ ਭਾਈਆ ਜਾਗਦਾ।" ਇਹ ਵੇਖ ਕੇ ਡਾਇਣ ਹੈਰਾਨ ਹੋ ਗਈ ਕਿ ਇਹ ਆਵਾਜ਼ ਕਿੱਥੋਂ ਆ ਗਈ।
ਉਸ ਨੇ ਇੱਕਦਮ ਆਪਣੀ ਕਟਾਰ ਲੁਕੋ ਦਿੱਤੀ ਤੇ ਉਸ ਦੇ ਭਰਾ ਦੀ ਜਾਨ ਬਚ ਗਈ। ਦੂਜੇ ਦਿਨ ਜਦੋਂ ਉਹ ਭਰਾ ਉੱਥੋਂ ਜਾਣ ਲੱਗੇ ਤਾਂ ਉਹਨਾਂ ਨੇ ਕੀ ਦੇਖਿਆ, ਜੰਗਲ ਦੇ ਬਾਹਰ-ਬਾਹਰ ਇੱਕ ਖੂਹ ਹੈ। ਉਸ ਡਾਇਣ ਨੇ ਆਪਣਾ ਕਾਲਾ ਜਾਦੂ ਉਸ ਖੂਹ ਦੇ ਉੱਤੇ ਕਰ ਦਿੱਤਾ। ਉਹਨਾਂ ਸਾਰਿਆਂ ਨੂੰ ਪਿਆਸ ਲੱਗੀ ਸੀ ਤੇ ਜਦੋਂ ਉਹ ਖੂਹ ਦੇ ਵਿੱਚ ਝਾਕਣ ਲੱਗੇ ਤਾਂ ਖੂਹ ਦੇ ਵਿੱਚ ਉਹਨਾਂ ਨੂੰ ਬੰਦਿਆਂ ਦੀਆਂ ਹੱਡੀਆਂ ਨਜ਼ਰ ਆਈਆਂ। ਛੋਟੇ ਭਰਾ ਨੇ ਕਿਹਾ, ਰੁਕ ਜਾਓ। ਉਹਨੇ ਪੱਥਰ ਚੁੱਕਿਆ ਤੇ ਇੱਕਦਮ ਖੂਹ ਦੇ ਵਿੱਚ ਵਗਾਹ ਮਾਰਿਆ ਤੇ ਜਿਵੇਂ ਹੀ ਉਹ ਪੱਥਰ ਉਸ ਪਾਣੀ ਵਿੱਚ ਡਿੱਗਿਆ, ਉਸ ਖੂਹ ਦੇ ਵਿੱਚੋਂ ਕਾਲਾ ਧੂੰਆਂ ਉੱਠਿਆ ਤੇ ਡਾਇਣ ਦਾ ਜਾਦੂ ਟੁੱਟ ਗਿਆ। ਡਾਇਣ ਨੂੰ ਅਹਿਸਾਸ ਹੋ ਗਿਆ ਕਿ ਵੀ ਮੈਂ ਇਹਨਾਂ ਭਰਾਵਾਂ ਕੋਲੋਂ ਜਿੱਤ ਨਹੀਂ ਸਕਦੀ। ਸੱਤੇ ਭਰਾ ਫੇਰ ਸ਼ਾਮ ਨੂੰ ਘੁੰਮ ਕੇ ਉਸ ਕੋਠੀ ਦੇ ਵਿੱਚ ਆ ਗਏ। ਸੱਤੇ ਭਰਾਵਾਂ ਨੇ ਰੱਜ ਕੇ ਰੋਟੀ ਖਾਧੀ। ਛੇ ਭਰਾ ਮੰਜਿਆਂ ਤੇ ਪਸਰ ਗਏ ਤੇ ਸੌਂ ਗਏ। ਸੱਤਵੇਂ ਨੇ ਛੇਹਾਂ ਭਰਾਵਾਂ ਦੇ ਆਲੇ ਦੁਆਲੇ ਪਹਿਰਾ ਦੇਣਾ ਸ਼ੁਰੂ ਕਰ ਦਿੱਤਾ। ਉਸ ਨੂੰ ਪਤਾ ਸੀ ਡਾਇਣ ਹੁਣ ਫੇਰ ਹਮਲਾ ਕਰੇਗੀ। ਉਸ ਨੇ ਦਰਵਾਜ਼ਿਆਂ ਤੇ ਖਿੜਕੀਆਂ ਦੇ ਕੋਲ ਲੱਕੜ ਦੇ ਵੱਡੇ ਵੱਡੇ ਤਿੱਖੇ ਸੂਏ ਲਗਾ ਦਿੱਤੇ। ਉਧਰ ਡਾਇਣ ਨੇ ਆਪਣੀਆਂ ਤਿੰਨ ਭੈਣਾਂ ਨੂੰ ਬੁਲਾ ਲਿਆ, ਜਿਨ੍ਹਾਂ ਵਿੱਚੋਂ ਇੱਕ ਦੇ ਲੰਬੇ ਦੰਦ ਸੀ, ਇੱਕ ਦੀਆਂ ਅੱਖਾਂ ਅੱਗ ਵਰਗੀਆਂ ਸੀ ਤੇ ਤੀਸਰੀ ਦੇ ਵਾਲ ਸੱਪਾਂ ਵਰਗੇ ਸੀ। ਜਦੋਂ ਉਹ ਸਾਰੀਆਂ ਜਣੀਆਂ ਉਸ ਕੋਠੀ ਦੇ ਵਿੱਚ ਵੜਨ ਲੱਗੀਆਂ ਤਾਂ ਦਰਵਾਜ਼ੇ ਦੇ ਵਿੱਚ ਲੱਗੇ ਹੋਏ ਲੱਕੜ ਦੇ ਸੂਇਆਂ ਦੇ ਵਿੱਚ ਫਸ ਗਏ ਤੇ ਇਸ ਤਰੀਕੇ ਦੇ ਨਾਲ ਛੋਟੇ ਭਰਾ ਨੇ ਦੂਜੀ ਰਾਤ ਵੀ ਆਪਣੇ ਭਰਾਵਾਂ ਨੂੰ ਬਚਾ ਲਿਆ। ਸਵੇਰ ਹੋਈ ਤਾਂ ਫੇਰ ਉਹ ਉਸ ਕੋਠੀ ਦੇ ਵਿੱਚੋਂ ਨਿਕਲ ਗਏ। ਘੁੰਮ ਫਿਰ ਕੇ ਜਦੋਂ ਰਾਤ ਨੂੰ ਆਉਣ ਲੱਗੇ ਤਾਂ ਉਹ ਬੁੱਢੀ ਨੇ ਉਹਨਾਂ ਨੂੰ ਸੋਨਾ ਹੱਥ ਵਿੱਚ ਫੜਾਉਣ ਦੀ ਕੋਸ਼ਿਸ਼ ਕੀਤੀ ਤੇ ਕਿਹਾ, ਜਾਓ, ਇਸ ਨਾਲ ਪਿੰਡ ਦੇ ਦੁੱਖੜੇ ਦੂਰ ਕਰ ਦੇਵੋ। ਛੇ ਭਰਾ ਉਸ ਸੋਨੇ ਨੂੰ ਲੈਣ ਵਾਸਤੇ ਅੱਗੇ ਹੋਣ ਲੱਗੇ ਤਾਂ ਅੱਧਾ ਭਾਈਆ ਕਹਿਣ ਲੱਗਾ, ਨਹੀਂ, ਇਹ ਸੋਨਾ ਸਾਡੇ ਵਾਸਤੇ ਜ਼ਹਿਰ ਹੈ, ਇਸ ਨੂੰ ਨਹੀਂ ਲੈਣਾ। ਇਸ ਤਰੀਕੇ ਦੇ ਨਾਲ ਉਸ ਬੁੱਢੀ ਦਾ ਫੇਰ ਭਰਮ ਜਾਲ ਟੁੱਟ ਗਿਆ। ਦਿਨ ਚੜ੍ਹ ਆਇਆ, ਉਹ ਬੁੱਢੀ ਉਹਨਾਂ ਨੂੰ ਫੇਰ ਨਾ ਮਾਰ ਸਕੀ ਤੇ ਬੁੱਢੀ ਹਨੇਰਾ ਪੈਣ ਦਾ ਇੰਤਜ਼ਾਰ ਕਰਨ ਲੱਗੀ। ਹੁਣ ਅੱਧਾ ਭਾਈਆ ਇਹ ਦੇਖ ਰਿਹਾ ਸੀ ਕਿ ਇਸ ਬੁੱਢੀ ਨੇ ਬੱਚੇ ਕਿੱਥੇ ਲੁਕੋਏ ਨੇ, ਤਾਂ ਉਹਨਾਂ ਨੂੰ ਉਸ ਕੋਠੀ ਦੇ ਵਿੱਚ ਇੱਕ ਸੁਰੰਗ ਮਿਲੀ। ਜਦੋਂ ਉਹਨਾਂ ਨੇ ਉਸ ਸੁਰੰਗ ਰਾਹੀਂ ਦੇਖਿਆ ਤਾਂ ਉਸ ਕੋਠੀ ਦੇ ਗਰਭ ਦੇ ਵਿੱਚ ਇੱਕ ਲੁਕਵਾਂ ਕਮਰਾ ਬਣਿਆ ਹੋਇਆ ਸੀ। ਉਸ ਕਮਰੇ ਦੇ ਵਿੱਚ ਬੱਚੇ ਚੁੱਪ ਚੁਪੀਤੇ ਬੈਠੇ ਸਨ। ਇੰਜ ਲੱਗਦਾ ਸੀ ਜਿਵੇਂ ਕਿਸੇ ਨੇ ਉਹਨਾਂ ਦੀਆਂ ਰੂਹਾਂ ਨੂੰ ਕੈਦ ਕਰ ਲਿਆ ਹੋਵੇ। ਇੱਧਰ ਦੂਸਰੇ ਪਾਸੇ ਬੁੱਢੀ ਨੂੰ ਵੀ ਇਲਮ ਹੋ ਗਿਆ, ਕੋਈ ਉਸ ਦੇ ਲੁਕਵੇਂ ਕਮਰੇ ਦੇ ਵਿੱਚ ਵੜ ਗਿਆ ਹੈ। ਬੁੱਢੀ ਇੱਕੋ ਦਮ ਆਪਣੀ ਕੋਠੀ ਵੱਲ ਭੱਜੀ। ਜਦੋਂ ਬੁੱਢੀ ਨੇ ਵੇਖਿਆ ਕਿ ਰੂਹਾਂ ਵਾਲਾ ਪਿੰਜਰਾ ਤਾਂ ਅੱਧੇ ਭਾਈਏ ਦੇ ਹੱਥ ਦੇ ਵਿੱਚ ਹੈ, ਤਾਂ ਉਸ ਨੇ ਕਿਹਾ, "ਇਸ ਪਿੰਜਰੇ ਦਾ ਦਰਵਾਜ਼ਾ ਨਾ ਖੋਲ੍ਹੀਂ, ਨਹੀਂ ਤਾਂ ਤੂੰ ਪੱਥਰ ਦਾ ਬਣ ਜਾਏਂਗਾ।" ਅੱਧੇ ਭਾਈਏ ਨੂੰ ਯਕੀਨ ਹੋ ਗਿਆ ਕਿ ਇਹ ਬੁੱਢੀ ਝੂਠ ਬੋਲਦੀ ਹੈ, ਇਸ ਨੇ ਕੋਈ ਜਾਦੂ ਕੀਤਾ ਹੋਇਆ ਹੈ। ਉਸ ਨੇ ਇੱਕੋ ਦਮ ਉਸ ਪਿੰਜਰੇ ਦਾ ਦਰਵਾਜ਼ਾ ਖੋਲ੍ਹ ਦਿੱਤਾ ਤੇ ਉਹਦੇ ਵਿੱਚੋਂ ਰੂਹਾਂ ਨਿਕਲ ਕੇ ਬੱਚਿਆਂ ਦੇ ਸ਼ਰੀਰਾਂ ਦੇ ਵਿੱਚ ਵੜ ਗਈਆਂ ਤੇ ਬੱਚੇ ਰੋਣ ਲੱਗ ਪਏ। ਉਸ ਅੱਧੇ ਭਾਈਏ ਦੀ ਅਕਲ ਦੇ ਅੱਗੇ ਉਹ ਡਾਇਣ ਹਾਰ ਗਈ ਤੇ ਉਸ ਨੇ ਉਸ ਕੋਲੋਂ ਮਾਫ਼ੀ ਮੰਗਣੀ ਸ਼ੁਰੂ ਕਰ ਦਿੱਤੀ। ਅੱਧੇ ਭਾਈਏ ਨੇ ਕਿਹਾ, "ਜੇ ਮੈਂ ਤੈਨੂੰ ਲੋਕਾਂ ਕੋਲ ਲੈ ਗਿਆ ਤਾਂ ਲੋਕਾਂ ਨੇ ਤੈਨੂੰ ਸਾੜ ਕੇ ਸੁਆਹ ਕਰ ਦੇਣਾ। ਤੂੰ ਅੱਜ ਤੋਂ ਆਪਣੇ ਗੁਨਾਹਾਂ ਤੋਂ ਤੌਬਾ ਕਰ ਤੇ ਇਸ ਥਾਂ ਨੂੰ ਹਮੇਸ਼ਾ ਵਾਸਤੇ ਛੱਡ ਕੇ ਚਲੀ ਜਾ।" ਬੁੱਢੀ ਉਸ ਥਾਂ ਨੂੰ ਛੱਡ ਕੇ ਜਾਣ ਵਾਸਤੇ ਮੰਨ ਗਈ। ਜਿਹੜੇ ਬੱਚੇ ਕੈਦ ਕੀਤੇ ਹੋਏ ਸਨ, ਉਹਨਾਂ ਬੱਚਿਆਂ ਨੂੰ ਨਾਲ ਲੈ ਕੇ ਸੱਤੇ ਭਰਾ ਪਿੰਡ ਵੱਲ ਨੂੰ ਵਾਪਸ ਮੁੜ ਆਏ। ਪਿੰਡ ਵਾਲਿਆਂ ਨੇ ਜਦੋਂ ਆਪਣੇ ਬੱਚੇ ਜਿਉਂਦੇ ਵੇਖੇ ਤਾਂ ਉਹਨਾਂ ਨੇ ਢੋਲ ਨਗਾਰਿਆਂ ਦੇ ਨਾਲ ਸੱਤੇ ਭਰਾਵਾਂ ਦਾ ਸਤਿਕਾਰ ਕੀਤਾ, ਉਹਨਾਂ ਨੂੰ ਜੈ ਮਾਲਾ ਪਵਾਈਆਂ। ਇਹ ਕਹਾਣੀ ਸਾਨੂੰ ਸਿੱਖਿਆ ਦਿੰਦੀ ਹੈ, ਤਾਕਤ ਹਮੇਸ਼ਾ ਹਾਰ ਜਾਂਦੀ ਹੈ, ਅਕਲ ਤੇ ਸਿਆਣਪ ਹਮੇਸ਼ਾ ਜਿੱਤਦੀ ਹੈ, ਉਹ ਉਹਨਾਂ ਉੱਤੇ ਭਾਰੂ ਹੋ ਜਾਂਦੀ ਹੈ। ਤੁਹਾਨੂੰ ਇਹ ਕਹਾਣੀ ਕਿੱਦਾਂ ਦੀ ਲੱਗੀ? ਜੇ ਤੁਹਾਨੂੰ ਇਹ ਕਹਾਣੀ ਚੰਗੀ ਲੱਗੀ ਤਾਂ ਪਲੀਜ਼ ਸਾਡੇ ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ। ਮਿਲਦੇ ਹਾਂ ਫੇਰ ਅਗਲੀ ਕਹਾਣੀ ਦੇ ਵਿੱਚ। ਧੰਨਵਾਦ।